Thank
ਇਹ ਆਪਣਾ ਹੱਕ ਆ, ਵੋਟ ਦਾ ਆਪਣਾ ਹੱਕ, ਸਭ ਕੁਝ ਐਵੇਂ ਵੋਟ ਜੀਤਿਆ ਜੇ ਮਰ ਗਿਆ ਕੱਖ ਹੋਵੇ। ਹਾਂਜੀ, ਖੁਸ਼ੀ ਹੈ ਜੀ।
ਇੱਥੇ ਬੂਥ ਕਿੰਨੇ ਲੱਗੇ ਆ?
ਇੱਕ ਹੀ ਆ।
ਕਾਹਦਾ ਲੱਗਾ? ਬੂ ਆਮ ਆਦਮੀ ਪਾਰਟੀ।
ਆਮ ਆਦਮੀ ਪਾਰਟੀ।
ਤੇ ਜਿਹੜੇ ਇਹ ਸੰਮਤੀ ਮੈਂਬਰ ਜਿਹੜੇ ਖੜੇ ਹੋਏ, ਇਹਨਾਂ ਦੇ ਕੰਮ ਦਾ ਬਾਰੇ ਤੁਹਾਨੂੰ ਪਤਾ?
ਹਾਂਜੀ ਮੈਡਮ, ਇਹਨਾਂ ਨੇ ਜੋ ਜੋ ਵੀ ਅਸੀਂ ਪਿੰਡ ਵਾਸਤੇ ਕੰਮ ਕਰਵਾਉਣੇ ਆ, ਸਾਡੀ ਜਿਹੜੀ ਆਵਾਜ਼ ਹੈ, ਜਿਹੜੇ ਅਸੀਂ ਖੁਦ ਨਹੀਂ ਜਾ ਸਕਦੇ ਜਾਂ ਕੁਛ ਨਹੀਂ ਹੁੰਦਾ, ਇਹ ਸਾਡੀ ਆਵਾਜ਼ ਜਿਹੜੀ ਹੈ ਉਹਨਾਂ ਨੇ ਸਰਕਾਰ ਤੱਕ ਸਾਡੀ ਪਹੁੰਚਾਉਣੀ ਆ। ਫਿਰ ਸਾਨੂੰ ਸੌਖ ਮਿਲੂਗੀ। ਸਾਡੇ ਕੰਮਾਂ ਦੇ ਵਿੱਚ ਮੁਸ਼ਕਲਾਂ ਜਿਹੜੀਆਂ ਆਉਂਦੀਆਂ, ਉਹਨਾਂ ਮੁਸ਼ਕਲਾਂ ਨੂੰ ਘਟਾਉਣਗੇ।
ਵੋਟਰ ਕਾਰਡ ਵੀ ਆਪਣਾ ਦਿਖਾ ਦੇ।
ਤੇ ਬਾਕੀ ਬਲਾਕ ਸੰਮਤੀ ਦੇ ਵਿੱਚ ਜਿਹੜੇ ਖੜੇ ਨੇ ਵੀ ਅਸੀਂ ਉਹਨਾਂ ਨੂੰ ਵੀ ਸਾਡਾ ਸਹਿਯੋਗ ਦੇਣਗੇ, ਸਾਡੇ ਨਾਲ ਉਹ ਚੱਲਣਗੇ।
Thank you. ਹੁਣ ਤੱਕ ਕਿੰਨੀ ਪੋਲਿੰਗ ਹੋ ਚੁੱਕੀ?
ਤਕਰੀਬਨ ਸਹੀ ਸੈਂਤੀ ਅਠੱਤੀ ਪਰਸੈਂਟ।
ਕੋਈ ਸ਼ੋਰ ਸ਼ਰਾਬਾ ਕੁਛ ਏਦਾਂ?
ਸਹੀ ਚੱਲ ਰਿਹਾ।
ਜੀ, ਅਸੀਂ ਇਹੀ ਚਾਹ ਰਹੇ ਹਾਂ, ਜਿਹੜਾ ਵੀ ਉਮੀਦਵਾਰ ਚੁਣਿਆ ਜਾਵੇ, ਵਧੀਆ ਚੁਣਿਆ ਜਾਵੇ, ਜਿਹੜਾ ਸਾਡੇ ਇਲਾਕੇ ਦਾ ਵਿਕਾਸ ਕਰੇ। ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ।
ਬਿਲਕੁਲ ਸ਼ਾਂਤੀਪੂਰਨ ਚੱਲ ਰਿਹਾ। ਪਬਲਿਕ ਆ ਰਹੀ ਹੈ, ਵੋਟ ਆਪਣੀ ਪਾ ਕੇ ਵਾਪਸ ਜਾ ਰਹੀ। ਪਬਲਿਕ ਆ ਰਹੀ ਹੈ, ਆਪਣੀ ਵੋਟ ਪਾ ਕੇ ਵਾਪਸ ਜਾ ਰਹੀ ਹੈ।
ਇੱਕ ਨੰਬਰ ਦੋ ਬੂਥ ਲੱਗੇ ਹੋ ਜੀ।
ਇੱਥੇ ਕਿੰਨੇ ਬੂਥ? ਕਿਹੜੇ ਕਿਹੜੇ ਲੱਗੇ ਹੋਏ ਆ?
ਇੱਕ ਲੱਗਾ ਆ ਬੀਜੇਪੀ ਦਾ ਜੀ, ਇੱਕ ਆਮ ਆਦਮੀ ਪਾਰਟੀ ਦਾ ਲੱਗਾ ਹੈ।
ਤੇ ਕਾਂਗਰਸ?
ਕਾਂਗਰਸ ਦਾ ਬੂਥ ਹੈ ਨਹੀਂ ਕੋਈ। ਇੰਦਰ ਸਿੰਘ ਲੱਕੀ ਜੀ ਮੇਘੋਵਾਲ ਤੋਂ ਜੀ, ਉਹਨਾਂ ਵੱਲੋਂ ਆ। ਇਹਦੇ ਵਿੱਚ ਚਾਰ ਪਿੰਡਾਂ ਦੇ ਵਿੱਚ ਆਉਂਦੇ ਹੈ ਜੀ ਬਲਾਕ ਸੰਮਤੀ ਦੇ। ਡਿਵੈਲਪ ਦਾ ਕੰਮ ਕਿਹੜਾ ਕੰਮ
ਡਿਵੈਲਪਮੈਂਟ ਕਾਹਦੀ ਕਰਾਓਗੇ?
ਖੇਤੀਬਾੜੀ ਸੰਬੰਧੀ ਹੋ ਗਿਆ ਕੋਈ ਬੀ ਬੂ ਖਾਦਾਂ ਖੂਦਾਂ ਵਾਸਤੇ, ਜਾਂ ਸਾਨੂੰ ਜਿਹੜੀ ਪਿੰਡ ਨੂੰ ਲੋੜ ਆ ਉਹਨਾਂ ਤੱਕ ਸਾਡੀ ਆਵਾਜ਼ ਪਹੁੰਚਾਉਂਗੇ।
ਕਿਹਨਾਂ ਤੱਕ ਪਹੁੰਚਾਓਗੇ?
ਉੱਪਰ
ਐਮਐਲਏ ਸਾਹਿਬ, ਐਮਐਲਏ ਸਾਹਿਬ
ਸਰਕਾਰ ਤੱਕ।
ਸਰਕਾਰ ਤੱਕ ਆ ਜੀ।
ਮੌਜੂਦਾ ਮੌਜੂਦਾ ਸਰਕਾਰ ਆ।
ਪਿੰਡ ਦੇ ਵਿੱਚ ਸਾਢੇ ਕੁ ਨੌ ਸੌ ਵੋਟ ਹੈਗੀ ਹੈ ਬਲਾਕ ਸੰਮਤੀ ਲੈ ਕੇ ਨੇ।
ਰੁਝਾਨ ਲੋਕਾਂ ਦਾ ਕੀ ਆ ਇਸ ਵੇਲੇ, ਕਿੰਨੇ ਕੁ ਲੱਗ ਰਿਹਾ?
ਰੁਝਾਨ ਸਹੀ ਆ,
ਰੁਝਾਨ ਸਹੀ ਚੱਲ ਰਿਹਾ ਹਾਲੇ ਤੱਕ ਤਾਂ,
ਠੀਕ ਆ।
ਕੋਈ ਖਰਾਬ ਖਰਾਬ ਆ ਜੀ ਨਹੀਂ ਆ, ਬਸ ਠੀਕ ਆ, ਭਾਈਚਾਰੇ ਆ।
ਵਧੀਆ ਚੱਲ ਰਿਹਾ। ਕੋਈ ਖਰਾਬ ਆ ਜਿਹੜੇ ਦੋਨਾਂ ਪਾਰਟੀ ਤਕਰੀਬਨ ਸਹੀ ਕੋਈ ਭਾਈਚਾਰੇ ਵਾਂਗੂ ਹੋ ਰਿਹਾ ਕੰਮ, ਵਧੀਆ ਹੋ ਰਿਹਾ।
ਸਾਰਾ ਭਾਈਚਾਰਾ ਹੀ ਆ ਪਿੰਡ, ਏਦਾਂ ਦੂਜੇ ਨਹੀਂ ਹੈਗਾ ਚੀਜ਼ ਨੂੰ ਦੁੱਧ ਜ਼ਿਆਦਾ ਕਈ ਇੰਟਰਸਟ ਨਹੀਂ ਲੈ ਰਹੇ ਹਨਾ।
ਵਾਰਡ ਦੇ ਵਿੱਚ ਲੱਭ ਨਹੀਂ ਰਹੇ, ਕਈ ਲੋਕ ਇੰਟਰਸਟ ਨਹੀਂ ਲੈਂਦੇ ਇਸ ਵੋਟਾਂ।
ਇਹ ਚੀਜ਼
ਕਈਆਂ ਦੀ ਇਹ ਵੋਟ ਹੈਗੀ ਹੈ, ਕਈਆਂ ਦੀ ਕੱਟ ਹੋਈ ਆ, ਕਈਆਂ ਦੀ ਵਾਰਡ ਦੇ ਵਿੱਚ ਲੱਭ ਨਹੀਂ ਰਹੇ, ਕਈ ਲੋਕ ਇੰਟਰਸਟ ਨਹੀਂ ਲੈਂਦੇ ਇਸ।
ਇਹ ਚੀਜ਼ ਨੂੰ ਦੁੱਧ ਜ਼ਿਆਦਾ ਕਈ ਇੰਟਰਸਟ ਨਹੀਂ ਲੈ ਰਹੇ ਹਨਾ।
ਲੋਕਾਂ ਨੂੰ ਇਹਨਾਂ ਬਾਰੇ ਪਤਾ ਨਹੀਂ ਇਸ ਵੋਟਾਂ ਵਾਸਤੇ।
ਸਾਰਾ ਲੋਕਾਂ ਨੂੰ ਆਪਣਾ ਆਪਣਾ
ਇਹਨਾਂ ਨੂੰ ਪ੍ਰਧਾਨ ਮੰਤਰੀ ਦੀ ਵੋਟ ਦੇ ਬਾਰੇ ਮਾਲੂਮ ਆ, ਇਸ ਵੋਟ ਬਾਰੇ ਇਹਨਾਂ ਨੂੰ ਜਾਗਰੂਕ ਕੀਤਾ ਜਾਵੇ, ਦੱਸਿਆ ਜਾਵੇ ਉਹਨਾਂ ਨੂੰ ਵੀ ਇਹਨੂੰ ਆ।
ਜਦੋਂ ਪ੍ਰਚਾਰ ਕਰਦੇ ਆ ਤੁਸੀਂ, ਉਸਲੇ ਪ੍ਰਚਾਰ ਵਿੱਚ ਦੱਸਦੇ ਨਹੀਂ ਵੀ ਸਾਡੇ ਕੀ ਕੀ ਕੰਮ?
ਪ੍ਰਚਾਰ ਵਿੱਚ ਦੱਸਦੇ ਆ, ਸਾਰਾ ਕੁਝ ਦੱਸਦੇ ਆ। ਹੁਣ ਥੋੜਾ ਪ੍ਰਚਾਰ ਹੋਣ ਲੱਗਾ ਆ, ਪਹਿਲਾਂ ਆਮ ਪਬਲਿਕ ਨੂੰ ਪਤਾ ਨਹੀਂ ਹੁੰਦਾ ਸੀ ਇਹਨਾਂ ਵੋਟਾਂ ਬਾਰੇ।
ਨਹੀਂ, ਪ੍ਰਚਾਰ ਤੁਸੀਂ ਵੋਟਾਂ ਤੋਂ ਬਾਅਦ ਕਰੋਗੇ ਹੁਣ?
ਨਹੀਂ ਨਹੀਂ, ਪਹਿਲਾਂ ਕੀਤਾ ਹੈ ਜੀ, ਸਾਰਾ ਦੱਸਿਆ ਬਲਾਕ ਸੰਮਤੀ ਬਾਰੇ ਵੀ।
Thank you.
ਤੇਰਾਂ ਸੌ ਟੋਟਲ ਹੈ ਜੀ, ਇਹ 'ਚ ਪੰਜ ਪਿੰਡ ਹੈ ਜੀ।
ਪ੍ਰੀਸ਼ਦ ਹੈਗਾ, ਇਹਨਾਂ ਉੱਤੇ ਤੁਸੀਂ ਕੀ ਕੀ ਆਸਾਂ ਕਰ ਸਕਦੇ ਆ ਕਿ ਸਾਡੇ ਪਿੰਡ ਵਾਸਤੇ ਕੀ ਕਰਨਗੇ, ਇਹਦੇ ਬਾਰੇ ਚ ਕੀ ਕਹਿਣਾ ਚਾਹੁੰਦੇ? ਤੁਹਾਨੂੰ ਪਤਾ ਉਹਦਾ?
ਉਹਨਾਂ ਦਾ ਕੰਮ ਕੀ ਹੈ, ਪਤਾ ਕੁਛ?
ਨਹੀਂ ਪਤਾ ਪਤਾ।
ਦੁੱਲਾਪੁਰ ਨੇ ਵੀ ਜਿਹੜੇ ਸਾਡੇ ਪਿੰਡ ਦੀ ਗੰਦਗੀ ਨਹੀਂ ਨਿਕਲ ਜਾ- ਜਾਂਦੇ, ਉਹ ਵੀ ਖੜੇ, ਪਰ ਉਹਨਾਂ ਨੂੰ ਵੋਟ ਨਾ ਪਾਓ। ਜਿਹੜੇ ਅਹ, ਵੀ ਗਰੀਬ ਭਾਈਚਾਰੇ ਨੂੰ ਦਲੀਲ ਕਰਨ ਡਏ ਆ, ਪਾਣੀ ਵੜਦਾ ਉਹਨਾਂ ਦੇ, ਵੀ ਉਹਨਾਂ ਦੇ ਹੱਕਾਂ 'ਚ ਨਹੀਂ ਖੜਦੇ ਹੈਗੇ, ਉਹਨਾਂ ਨੂੰ ਵੋਟ ਪਾਉਣ ਦੀ ਕੋਈ ਜ਼ਰੂਰਤ ਨਹੀਂ।
ਤਾਂ ਜੀ ਇਹ ਹੈਗੀ ਹੈ ਵੀ ਲੋਕਤੰਤਰ ਦੀ ਹੈਗੀ ਹੈ ਸਾਰੀ, ਵੋਟਾਂ ਪੈ ਰਹੀਆਂ ਹੈਗੀਆਂ ਆ। ਜੇ ਉਮੀਦਵਾਰ ਪ- ਪ੍ਰਸ਼ਾਸਨ ਵੱਲੋਂ ਬਣਾਏ ਗਏ ਹੈਗੇ ਆ ਤਾਂ ਉਹਦਾ ਵੀ ਕੋਈ ਮੀਨਿੰਗ ਆ, ਮਤਲਬ ਹੈਗਾ ਆ, ਕਿਉਂਕਿ ਪਾਰਟੀਆਂ ਜਿਹੜੀਆਂ ਆ ਆਪਣੇ ਉਮੀਦਵਾਰ ਜਿਹੜੀਆਂ ਜਿਤਾ ਕੇ ਮੂਹਰੇ ਲਿਆਉਣਗੀਆਂ। ਚੋਪੁਰਾ ਜੀ ਪਚਵੰਜਾ ਪਰਸੈਂਟ ਜਿਹੜੀ ਵੋਟ ਹੋ ਚੁੱਕੀ ਹੈ।
ਦੇਖੋ ਜੀ ਦੇਖੋ ਜੀ ਮੇਘੋਵਾਲ ਦੀ ਪੋਜੀਸ਼ਨ ਜਿਹੜੀ ਆ, ਉੱਥੇ ਕਾਂਗਰਸ ਪਹਿਲੇ ਨੰਬਰ ਤੇ ਜਾ ਰਹੀ ਆ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਆਪਣੇ ਵਾਅਦਿਆਂ ਤੇ ਪੂਰੀ ਨਹੀਂ ਉਤਰ ਸਕੀ, ਕਿਉਂਕਿ ਇਹਨਾਂ ਨੇ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਹੋਏ ਹੈ। ਜਦੋਂ ਅਸੀਂ ਲੋਕਾਂ ਦੇ ਘਰਾਂ 'ਚ ਜਾਂਦੇ ਆ ਤਾਂ ਉਹ ਇਹੀ ਕਹਿੰਦੇ ਆ ਕਿ ਆਮ ਆਦਮੀ ਪਾਰਟੀ ਨੇ ਤਾਂ ਜੋ ਵੀ ਕਰਨਾ ਸੀ ਉਹ ਨਹੀਂ ਕੀਤਾ।
ਪ੍ਰੀਸ਼ਦ ਦਾ ਕੰਮ ਕੀ ਹੈ, ਇਹ ਦੱਸੋ।
ਪਿੰਡ ਦੀ ਪੰਚਾਇਤ ਜਿਹੜੀ ਆ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਹੀ, ਉਹਨਾਂ ਕੋਲੋਂ ਡਿਵੈਲਪਮੈਂਟ ਕਰਾ।
ਪਲੈਨਿੰਗ ਬੋਰਡ ਦਾ ਮੈਂਬਰ ਜਿਹੜਾ ਬਣਦਾ ਹੁੰਦਾ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਹੁੰਦਾ। ਇਹ ਜਿਹੜਾ ਬਲਾਕ ਸੰਮਤੀ ਦਾ ਮੈਂਬਰ ਆ ਨਾ ਜੀ, ਅੱਵਲ ਤਾਂ ਇਹਦੀ ਕੋਈ ਬੁੱਕ ਤਾਂ ਨਹੀਂ ਹੁੰਦੀ ਨਹੀਂ।
ਸਰਕਾਰਾਂ ਪਾਰਟੀਆਂ ਇੱਕ ਟੀਕਾ ਲਾ ਕੇ ਦੇਖਦੀਆਂ ਵੀ ਸਾਡੀਆਂ ਜਿਹੜੀ ਸਰਕਾਰ ਦੇ ਵਿੱਚ ਕਿੰਨੀਆਂ ਕੁ ਸਾਡੀਆਂ ਪਾਰਟੀ ਦੀਆਂ ਵੋਟਾਂ ਆ। ਇਹ ਸਿਰਫ ਵੋਟਾਂ ਦੇਖਣ ਦੀ ਖਾਤਰ ਹੀ ਇਹ ਇਲੈਕਸ਼ਨਾਂ ਕਰਾਈਆਂ ਜਾ ਰਹੀਆਂ।
ਇਹ ਸਰਵੇ ਆ ਇੱਕ ਪੂਰੀਆਂ ਸਰਕਾਰਾਂ ਦੇ, ਠੀਕ ਹੈ ਨਾ? ਤੇ ਇਹਦੇ ਵਿੱਚ ਇਹ ਦੇ ਇਹ ਕਰਦੀਆਂ ਹੀ ਰਹਿੰਦੀਆਂ। ਇਹਨਾਂ ਦਾ ਜਿਮਨੀ ਚੋਣ ਆ ਗਈ, ਇਹਨਾਂ ਦੀ ਪੰਚਾਇਤ ਚੋਣ ਆ ਗਈ, ਇਹਨਾਂ ਦੀ ਬਲਾਕ ਸੰਮਤੀ ਦੀ ਆ ਗਈ, ਜ਼ਿਲ੍ਹਾ ਪ੍ਰੀਸ਼ਦ। ਪੰਜ ਪੰਜ ਪਿੰਡਾਂ ਦੀਆਂ ਬਲਾਕ ਸੰਮਤੀ ਲੈ, ਠੀਕ ਹੈ ਜੀ। ਪੂਰੇ ਅਹ, ਚਾਰ ਜ਼ਿਲ੍ਹੇ ਦੇ ਵਿੱਚੋਂ ਚਾਰ ਜ਼ਿਲ੍ਹਾ ਪ੍ਰੀਸ਼ਦ ਲੈ ਲੈਂਦੇ ਹੈਗੇ ਆ ਜੀ ਇਹ। ਉਹਨਾਂ ਦੇ ਵਿੱਚੋਂ ਬਲਾਕ ਸੰਮਤੀ ਵਾਲੇ ਮੈਂਬਰ ਜਿਹੜੇ ਹੈਗੇ ਆ, ਉਹ- ਇਹ ਜਿੱਤ ਕੇ ਕਰਨਾ ਕੀ ਹੈ ਇਹਨਾਂ ਨੇ? ਸਰਕਾਰ ਪੈਸੇ ਵੇਸਟ ਕਰਦੀ ਹੈ, ਬੈਠਣਾ ਇਹਨਾਂ ਨੇ ਕਰਨਾ ਕੀ ਹੈ? ਸਾਰੀਆਂ ਸਰਕਾਰਾਂ ਹੀ ਜਿਹੜੀਆਂ ਮਰਜ਼ੀ।
ਤੁਸੀਂ ਕਿਹੜੀ ਸਰਕਾਰ ਦਾ ਨਾਂ ਲੈਣਾ ਚਾਹੁੰਦੇ ਹੋ?
ਮੈਂ ਕਿਸੇ ਦਾ ਨਹੀਂ ਲੈਣਾ ਚਾਹੁੰਦੀ, ਸਰਕਾਰਾਂ ਸਹੀ ਵਈਆਂ।
ਨਹੀਂ, ਬਲਾਕ ਸੰਮਤੀ ਵੱਲੋਂ ਖੜੇ ਨੇ, ਬਲਾਕ ਸੰਮਤੀ ਦੇ ਜਿੱਤੂਗੇ ਤਾਂ ਫਿਰ ਬਲਾਕ ਨਾਲ ਸੰਬੰਧਿਤ ਜਿਹੜੀ ਪਿੰਡ ਦੀ ਡਿਵੈਲਪਮੈਂਟ ਆ ਉਹਦੇ ਚ ਕਰੂਗੇ ਨਾ। ਜਿੱਦਾਂ ਹੁਣ ਅੱਠ ਸੱਤ ਅੱਠ ਸਾਲ ਬਾਅਦ ਇਲੈਕਸ਼ਨ ਹੋਈ ਆ, ਉਹ ਵੀ ਗਲਤ ਹੋਇਆ ਨਾ। ਇਹ ਸਰਕਾਰ ਦੀਆਂ ਮਤਲਬ ਇਹ ਗਲਤੀਆਂ ਵੀ ਅੱਠ ਸਾਲ ਬਾਅਦ ਕੀਤਾ ਇਲੈਕਸ਼ਨ, ਉਹਨਾਂ ਨੇ ਕੰਮ ਵਧੀਆ ਕਰਨਾ ਸੀਗਾ ਤੇ ਹੁਣ ਤਾਂ ਮਤਲਬ ਉਹ ਪਿਛਲੀਆਂ ਸਰਕਾਰਾਂ ਦੇ ਉਹ ਆ ਤੇ ਗੱਲ ਹੀ ਬਣ।
ਬਹੁਤ ਵਧੀਆ ਚੱਲ ਰਿਹਾ। ਸਾਰੇ ਪਿੰਡ ਬਾਰੇ ਸੋਚਣਾ ਜੀ, ਆਪਣੇ ਪਿੰਡ ਬਾਰੇ ਜੋ ਸਾਡੇ ਕਹੋਗੇ ਬੱਚੇ। ਮੁੱਗੋਵਾਲ ਇੱਕ ਮਸੂੰਡਾ ਇੱਕ ਪਿੰਡ ਆਪਣੇ ਦੁੱਲਣ ਦੇ ਨਾਲ ਇੱਕ ਹਵੇਲੀ।